ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਵਾਰ ਫਿਰ ਇਸ ਵੀਡੀਓ ਦੇ ਵਿੱਚ ਹਰਚਰਨ ਸਿੰਘ ਭੁੱਲਰ, ਸਸਪੈਂਡਡ DIG ਦੀ ਗੱਲ ਕਰਾਂਗੇ। ਅੱਜ ਉਸ ਦਾ 5 ਦਿਨ ਦਾ ਰਿਮਾਂਡ ਹੋਰ ਲੈ ਲਿਆ ਔਰ ਅੱਜ ਦੀ ਇਸ ਵੀਡੀਓ 'ਚ ਇਹ ਵੀ ਦੱਸਾਂਗੇ ਕਿ ਵਕੀਲਾਂ ਨੇ ਬਹਿਸ ਕਿਸ ਤਰ੍ਹਾਂ ਕੀਤੀ। CBI ਦਾ ਵਕੀਲ ਤੇ DIG ਭੁੱਲਰ ਦਾ ਵਕੀਲ HS Dhanoa ਕਿਹੜੀਆਂ-ਕਿਹੜੀਆਂ ਦਲੀਲਾਂ ਦੇ ਰਹੇ ਸੀ ਤੇ ਪਰ CBI court ਨੇ ਜਿਹੜਾ ਹੈ 5 ਦਿਨ ਦਾ ਰਿਮਾਂਡ ਹੋਰ ਦਿੱਤਾ ਤੇ ਕਿਉਂ ਦਿੱਤਾ, ਕੀ ਹੋਰ ਚਾਹੁੰਦੇ ਨੇ, ਕਿਹੜੀ ਇਨਫੋਰਮੇਸ਼ਨ ਰਹਿੰਦੀ ਹੈ ਜਿਹੜੀ CBI Harcharan ਭੁੱਲਰ ਤੋਂ ਪੁੱਛਣਾ ਚਾਹੁੰਦੀ ਹੈ। ਤੇ ਦੂਜੇ ਪਾਸੇ ਜਿਹੜਾ ਵਿਚੋਲੀਆ ਹੈ, ਜਿਹੜਾ ਦਲਾਲ ਹੈ ਕ੍ਰਿਸ਼ਨੂ ਸ਼ਾਰਦਾ, ਉਹਦਾ ਰਿਮਾਂਡ ਵੀ ਖਤਮ ਹੋ ਗਿਆ ਸੀ, ਉਸ ਨੂੰ ਭੇਜਤਾ ਜੁਡੀਸ਼ੀਅਲ ਕਸਟਡੀ ਦੇ ਵਿੱਚ 14 ਦਿਨ ਲਈ ਤੇ ਭੁੱਲਰ ਦਾ ਰਿਮਾਂਡ ਲੈ ਲਿਆ CBI ਨੇ। ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਕਰਨੀ ਹੈ। ਨਵੀਂ ਅਪਡੇਟ, ਨਵੀਂ ਫਾਲੋ ਅਪ ਸਟੋਰੀ ਇਸ ਵੀਡੀਓ 'ਚ ਤੁਸੀਂ ਦੇਖੋਗੇ, ਸੁਣੋਗੇ। ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਦੇਖੋ, ਜਿਹੜੀ ਗੱਲ ਮੈਂ ਕਰ ਰਿਹਾ ਕਿ ਇਹ ਫਾਲੋ ਅਪ ਸਟੋਰੀ ਹੈ, ਸਟੋਰੀ ਬਹੁਤ ਦਿਨ ਤੋਂ ਚੱਲ ਰਹੀ ਹੈ ਤੇ ਕੱਲ੍ਹ ਵੀ ਇਹਦੇ ਬਾਰੇ ਅਸੀਂ ਗੱਲ ਕੀਤੀ ਸੀ। ਅੱਜ ਕਿਉਂਕਿ ਵਕੀਲਾਂ ਦੀ ਬਹਿਸ ਹੋਈ, ਇਸ ਕਰਕੇ ਇਹ ਇੰਪੋਰਟੈਂਟ ਹੈ ਸਟੋਰੀ। ਇਸ ਕਰਕੇ ਵੀ ਇੰਪੋਰਟੈਂਟ ਹੈ ਸਟੋਰੀ ਕਿਉਂਕਿ ਰਿਮਾਂਡ ਮਿਲ ਗਿਆ ਹੋਰ 5 ਦਿਨ ਦਾ। ਕਿਉਂ ਲਿਆ ਰਿਮਾਂਡ ਤੇ ਕੀ ਵਕੀਲਾਂ ਨੇ ਕਿਹਾ, ਪਹਿਲਾਂ ਆਪਾਂ ਇਹ ਦੇਖ ਲਈਏ। ਦੇਖੋ, ਇਹ ਜਿਹੜਾ ਹੈ, ਵਕੀਲ ਜਿਹੜੇ ਨੇ ਉਹ ਦਲੀਲਾਂ ਨਾਲ ਇੱਕ ਦੂਜੇ ਦੇ ਸਾਹਮਣੇ ਖੜ੍ਹ ਗਏ। ਜਿਹੜੇ ਭੁੱਲਰ, ਹਰਚਰਨ ਭੁੱਲਰ ਦਾ ਵਕੀਲ ਹੈ HS Dhanoa, ਉਹ ਤਾਂ ਇਸੇ ਗੱਲ ਤੇ ਅੜਿਆ ਰਿਹਾ ਕਿ ਹਰਚਰਨ ਸਿੰਘ ਭੁੱਲਰ ਦੀ ਜਿਹੜੀ ਅਰੈਸਟ ਹੈ ਇਹ ਇਲੀਗਲ ਹੈ, ਇਹ ਗੈਰ ਕਾਨੂੰਨੀ ਹੈ, ਇਹ ਅਰੈਸਟ ਨਹੀਂ ਪਾਈ ਜਾ ਸਕਦੀ, ਭੁੱਲਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਕਿਉਂ? ਕਿਉਂਕਿ CBI Punjab 'ਚ ਐਂਟਰ ਹੀ ਨਹੀਂ ਹੋ ਸਕਦੀ। ਉਹਨਾਂ ਦਾ ਕਹਿਣਾ ਹੈ ਕਿ CBI ਦਾ ਕੋਈ ਹੱਕ ਨਹੀਂ, ਕੋਈ ਰਾਈਟ ਨਹੀਂ ਕਿ ਉਹ ਪੰਜਾਬ ਦੇ ਵਿੱਚ ਦਾਖਲ ਹੋ ਕੇ ਜਿਹੜਾ ਗ੍ਰਿਫਤਾਰ ਕਰੇ। ਕੇਸ ਇਹ ਪੰਜਾਬ ਦਾ ਸੀ, CBI ਬਿਨਾਂ ਪੰਜਾਬ ਦੀ ਆਗਿਆ ਤੋਂ ਕਿਵੇਂ ਆ ਗਈ? ਉਸਨੇ ਪੰਜਾਬ ਦੇ ਜਿਹੜਾ ਹੈ ਖਿਲਾਫ, ਪੰਜਾਬ ਦੀ ਸਰਕਾਰ ਤੋਂ DIG ਦੇ ਖਿਲਾਫ ਕੋਈ ਕਾਰਵਾਈ ਦੀ ਆਗਿਆ ਨਹੀਂ ਲਈ। ਫਿਰ ਇੱਕ ਹੋਰ ਵੀ ਗੱਲ ਕਹੀ ਗਈ ਕਿ ਜਦੋਂ ਕਿ ਸ਼ਿਕਾਇਤਕਰਤਾ ਪੰਜਾਬ ਦਾ, DIG Punjab ਦਾ, ਤਾਂ ਫਿਰ CBI ਨੂੰ ਕੀ ਹੱਕ ਹੈ ਜੀ ਉਹ ਇਹਨੂੰ ਗ੍ਰਿਫਤਾਰ ਕਰੇ? ਤੇ ਦੂਜੇ ਪਾਸੇ ਇਹ ਦਲੀਲ ਦੀ ਕਾਟ CBI ਦਾ ਵਕੀਲ ਕਿਵੇਂ ਕਰ ਰਿਹਾ ਸੀ? ਉਹ ਕਹਿੰਦੇ ਜੀ ਦੇਖੋ, DIG ਦੇ ਖਿਲਾਫ ਸਾਨੂੰ ਸ਼ਿਕਾਇਤ ਆਈ, ਅਸੀਂ ਕੋਈ ਵੀ ਕਾਰਵਾਈ ਕਰਦੇ ਹਾਂ, CBI ਜਦੋਂ ਵੀ ਕੋਈ ਕਾਰਵਾਈ ਕਰਦੀ ਹੈ, ਸ਼ਿਕਾਇਤ ਮਿਲਣ ਤੋਂ ਪਹਿਲਾਂ ਵੈਰੀਫਾਈ ਕਰਦੀ ਹੈ। ਅਸੀਂ ਵੈਰੀਫਾਈ ਕੀਤਾ, ਜਾਂਚ ਕੀਤੀ, ਜਦੋਂ ਸਾਨੂੰ ਲੱਗਿਆ ਕਿ ਦੋਸ਼ ਸਹੀ ਹੈ, ਦੋਸ਼ ਜਿਹੜਾ ਸਿੱਧ ਹੋ ਗਿਆ, ਜਾਂ ਜਦੋਂ ਦੋਸ਼ ਸਿੱਧ ਹੋ ਜਾਂਦਾ ਹੈ, ਤਾਂ CBI ਕਾਰਵਾਈ ਕਰਦੀ ਹੈ। ਜਦੋਂ ਵੈਰੀਫਿਕੇਸ਼ਨ ਵੇਲੇ ਸਬੂਤ ਮਿਲ ਜਾਣ ਤਾਂ ਫਿਰ ਦੱਸੋ ਦੋਸ਼ੀ ਨੂੰ ਕਿਵੇਂ ਛੱਡਿਆ ਜਾ ਸਕਦਾ ਹੈ, ਭਾਵੇਂ ਉਹ ਕਿਤੇ ਦਾ ਵੀ ਹੋਵੇ। ਇਹ ਡਿਊਟੀ ਹੈ CBI ਦੀ ਕਿ ਉਸ ਨੂੰ ਅਸੀਂ ਫੜੀਏ, ਇਹ ਗੱਲ ਅਸੀਂ ਗ੍ਰਿਫਤਾਰ ਕਰੀਏ। ਜਿਹੜੀ ਗੱਲ HS Dhanoa ਕਹਿ ਰਹੇ ਸੀ ਕਿ ਜੀ ਇਹ ਨਹੀਂ ਪੰਜਾਬ 'ਚ ਐਂਟਰ ਕਰ ਸਕਦੀ, ਉਹਦੀ ਦਲੀਲ ਦੀ ਕਾਟ CBI ਨੇ ਇਹ ਦਿੱਤੀ ਕਿ ਜਦੋਂ ਸਾਡੇ ਕੋਲ ਸਬੂਤ ਮਿਲ ਗਏ, ਫਿਰ ਉਹਨੇ ਸਬੂਤ ਵੀ ਦੱਸੇ। ਇਹ ਵੀ ਨਹੀਂ ਗੱਲ ਹੈ, ਇੱਕ ਸਬੂਤ ਦਾ ਜ਼ਿਕਰ ਉਹ ਕਰਦੇ ਨੇ ਕਿ ਜੀ ਜਿਹੜਾ CBI ਦੇ ਵਕੀਲ ਕਹਿੰਦੇ ਕਿ 2 ਮਹੀਨੇ ਦੇ ਅੰਦਰ ਪਿਛਲੇ ਅਗਸਤ ਸਤੰਬਰ ਦੇ ਵਿੱਚ ਸੈਕਟਰ 9 ਦੇ ਬੈਂਕ ਅਕਾਊਂਟ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦੇ 32 ਲੱਖ ਰੁਪਏ ਆਏ ਨੇ। ਇੰਨੀ ਤਨਖਾਹ ਤਾਂ ਇਹਦੀ ਹੈ ਨਹੀਂ, ਤੇ ਪੈਸੇ ਕਿੱਥੋਂ ਆਏ? ਫਿਰ ਅਸੀਂ ਗ੍ਰਿਫਤਾਰ ਨਾ ਕਰਦੇ ਤੇ ਹੋਰ ਕੀ ਕਰਦੇ? ਤੇ ਫਿਰ ਦੂਜੇ ਪਾਸੇ ਵਕੀਲ ਧਨੋਆ ਨੇ, DIG ਦੇ ਵਕੀਲ ਨੇ ਇੱਕ ਹੋਰ ਦਲੀਲ ਦਿੱਤੀ। ਉਹ ਕਹਿੰਦਾ ਵੀ ਜਦੋਂ ਜਿਹੜਾ ਸ਼ਿਕਾਇਤ ਤੇ ਸ਼ਿਕਾਇਤ ਕਰਤਾ ਦੋਨਾਂ ਦੇ ਦਸਤਕ ਨਹੀਂ ਇਹਨਾਂ ਦੇ, ਯਾਨੀ ਜਦੋਂ ਸ਼ਿਕਾਇਤ ਕੀਤੀ ਗਈ ਹੈ, ਜਿਹੜਾ ਉਹ ਅਸ਼ੋਕ ਬੱਤਾ ਹੈ, ਉਹਦੇ ਵੀ ਸਿਗਨੇਚਰ ਨਹੀਂ ਹੈ, ਇਹਦੇ ਤਾਂ ਕੀ ਹੋਣੇ ਸੀ, ਤੇ ਨਾਲੇ ਇਹਦੀ ਟਾਈਮਿੰਗ ਮੈਚ ਨਹੀਂ ਕਰਦੀ। ਇਹ ਉਹਨਾਂ ਨੇ ਨੁਕਤਾ ਕੱਢਿਆ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਦਿਖਾਇਆ ਕਿ ਜਿਹੜੀ ਪੰਜਾਬ ਵਿਜੀਲੈਂਸ ਦੀ FIR ਹੈ, ਉਹ ਦਿਖਾਈ, ਦੇਖੋ ਕਹਿੰਦੇ ਟਾਈਮਿੰਗ ਕਿਵੇਂ ਮੈਚ ਕਰਦੀ ਹੈ, ਕਿਵੇਂ ਸਿਗਨੇਚਰ ਇਹਨਾਂ ਨੇ ਕੀਤੇ ਨੇ। ਇਹ ਉਹਨਾਂ ਨੇ ਕਿਹਾ ਪੰਜਾਬ ਵਿਜੀਲੈਂਸ ਨੇ ਮੋਹਾਲੀ ਦੀ CJM court 'ਚ 2 ਘੰਟੇ ਦੀ ਪੁੱਛਤਾਛ ਕੀਤੀ ਸੀ, ਆਗਿਆ ਲਈ ਸੀ।
ਜਦੋਂ ਦੁਬਾਰਾ ਪ੍ਰੋਡਕਸ਼ਨ ਵਾਰੰਟ ਲਈ ਅਰਜ਼ੀ ਦਿੱਤੀ, ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਦਾ ਕੋਈ ਜਿਹੜਾ ਹੈ ਮਿਲਦਾ, ਤਾਂ CBI ਨੇ ਚੰਡੀਗੜ੍ਹ ਦੀ CBI court 'ਚ ਪ੍ਰੋਡਕਸ਼ਨ ਵਾਰੰਟ ਲਈ ਅਰਜ਼ੀ ਦਾਇਰ ਕਰਤੀ ਸੀ। ਇਹ ਤੁਹਾਨੂੰ ਪਤਾ ਹੈ, ਤਾਂ ਇਹਨਾਂ ਨੂੰ ਰਿਮਾਂਡ ਮਿਲਿਆ ਸੀ। ਹੁਣ ਗੱਲ ਹੈ ਕਿ ਜਿਹੜਾ DIG ਦਾ ਵਕੀਲ ਆ, ਉਹ ਇੱਕੋ ਹੀ ਗੱਲ ਤੇ ਅੜਿਆ ਹੋਇਆ। ਉਹ ਕਹਿੰਦਾ ਕਿ ਦੇਖੋ ਹਾਈ ਕੋਰਟ ਦਾ, ਆਹ ਦੇਖ ਲਓ ਸੁਪਰੀਮ ਕੋਰਟ ਦੀ ਜੱਜਮੈਂਟ ਦੇਖ ਲਓ, ਜਿਹਦੇ 'ਚ ਇਹ ਇਲੀਗਲ ਨੇ, CBI ਵਾਲੇ ਪੰਜਾਬ 'ਚ ਐਂਟਰ ਨਹੀਂ ਹੋ ਸਕਦੇ, ਇਸ ਕਰਕੇ ਇਹ ਗ੍ਰਿਫਤਾਰੀ ਜਿਹੜੀ ਹੈ ਭੁੱਲਰ ਦੀ ਠੀਕ ਨਹੀਂ, ਇਸ ਨੂੰ ਜਿਹੜਾ ਹੈ ਗਲਤ ਗ੍ਰਿਫਤਾਰ ਕੀਤਾ ਗਿਆ ਹੈ, ਇਲੀਗਲ ਅਰੈਸਟ ਪਾਈ ਗਈ ਹੈ। ਇਹ ਫਿਰ ਉੱਥੇ ਜਿਹੜੀ ਗੱਲ ਮੈਂ ਕਹਿ ਕੇ ਹਟਿਆ, CBI ਦੇ ਵਕੀਲ ਨੇ ਫਿਰ ਦੱਸਿਆ ਕਿ ਸਾਨੂੰ ਇਹਦੀ ਰਿਮਾਂਡ ਇਸ ਕਰਕੇ ਚਾਹੀਦਾ ਹੈ ਕਿਉਂਕਿ ਇਹਦੀ ਪਹਿਲੀ ਪੋਸਟਿੰਗ ਅਸੀਂ ਪੁੱਛਣੀ ਹੈ ਵੀ ਕਿੱਥੇ ਹੋਈ ਸੀ, ਪਹਿਲੀ ਪੋਸਟਿੰਗ ਕਿੱਥੇ ਹੋਈ ਸੀ, ਉਸ ਸਮੇਂ ਦੀ ਤਨਖਾਹ ਕਿੰਨੀ ਸੀ, ਇਹਦੇ ਕੋਲ ਪ੍ਰਾਪਰਟੀ ਕਿੰਨੀ ਸੀ, ਕਿੰਨੀ ਜਾਇਦਾਦ ਸੀ, ਕਿੰਨੀ ਉਹਨੂੰ ਜਿਹੜੀ ਹੈ ਜੱਦੀ ਜਾਇਦਾਦ ਇਹਦੇ ਹਿੱਸੇ ਹੁੰਦੀ ਸੀ। ਤੇ ਹੁਣ ਅਸੀਂ ਦੇਖਣੀ ਹੈ ਹੁਣ ਕਿੰਨੀ ਹੈ, ਫਿਰ ਅਸੀਂ ਦੇਖਾਂਗੇ ਕਿ ਪੈਸਾ ਕਿੱਥੋਂ ਆਉਂਦਾ ਹੈ। ਤੇ ਬੈਂਕ ਸਟੇਟਮੈਂਟ ਜਿਹੜੀਆਂ ਨੇ ਉਹ ਅਸੀਂ ਖੰਗਾਲ ਰਹੇ ਹਾਂ। ਇਹਦਾ ਸੈਲਰੀ ਅਕਾਊਂਟ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਹੈ, ਸੈਕਟਰ 9 ਦੇ ਵਿੱਚ, ਜਿਹਦਾ ਜ਼ਿਕਰ ਕਹਿੰਦੇ ਅਸੀਂ ਪਹਿਲਾਂ ਕਰਕੇ ਤੁਹਾਨੂੰ ਦੱਸ ਚੁੱਕੇ ਹਾਂ ਕਿ ਅਗਸਤ ਸਤੰਬਰ ਚ 32 ਲੱਖ ਕਿੱਥੋਂ ਆਇਆ। ਸਾਨੂੰ ਪਤਾ ਤਾਂ ਲੱਗੇ, ਕਿਵੇਂ ਪਤਾ ਲੱਗੂਗਾ? ਰਿਮਾਂਡ ਲੈ ਕੇ ਇਹਦੀ ਪੁੱਛਗਿੱਛ ਤੋਂ ਪਤਾ ਲੱਗੂ। ਤੇ ਪਹਿਲੇ ਰਿਮਾਂਡ 'ਚ ਵੀ ਤੇ ਹੁਣ ਵੀ ਦੋਨਾਂ ਕੋਲ ਦਲੀਲਾਂ ਸੀ, ਲੇਕਿਨ CBI court ਨੇ ਰਿਮਾਂਡ 5 ਦਿਨ ਦਾ ਦੇਤਾ। ਤੁਹਾਨੂੰ ਇੱਥੇ ਯਾਦ ਕਰਾਵਾਂ ਕਿ ਜਦੋਂ ਕ੍ਰਿਸ਼ਨੂ, ਜਿਹੜਾ ਵਿਚੋਲੀਆ ਕ੍ਰਿਸ਼ਨੂ ਸ਼ਾਰਦਾ, ਤੇ ਇਹਨੂੰ ਦੋਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਸੀ, ਉਦੋਂ ਵੀ ਕਾਫੀ ਕੁਝ ਬਾਹਰ ਆ ਗਿਆ ਸੀ, ਜਿਨ੍ਹਾਂ ਦਾ ਜ਼ਿਕਰ ਹੁੰਦਾ ਹੈ 10 IPS ਅਫਸਰ ਤੇ 4 IAS ਅਫਸਰ, ਉਹਨਾਂ ਦੇ ਨਾਂ ਸਾਹਮਣੇ ਆਏ ਨੇ। ਉਹਨਾਂ ਦੇ ਨਾਂ ਤੇ ਮੋਹਰ ਜਿਹੜੀ ਲਾਤੀ ਉਹ ਪਟਿਆਲਾ ਦੇ ਪ੍ਰਾਪਰਟੀ ਡੀਲਰ, ਪਟਿਆਲਾ ਦੇ ਵਿੱਚ ਇੱਕ ਪ੍ਰਾਪਰਟੀ ਡੀਲਰ BH property, ਪਟਿਆਲਾ 'ਚ ਵੱਡਾ ਨਾਮ ਹੈ ਪ੍ਰਾਪਰਟੀ ਡੀਲਿੰਗ 'ਚ। ਬਾਕੀ ਕਿਵੇਂ ਨਾਮ ਵੱਡਾ ਬਣਿਆ ਤਾਂ ਹੁਣ ਪਤਾ ਲੱਗੂਗਾ। ਭੁਪਿੰਦਰ ਸਿੰਘ ਅਦਰਵਾਈਜ਼, ਜਦੋਂ ਉਹਦੀ ਰੇਡ ਹੋਈ ਤਾਂ ਉੱਥੋਂ ਕਾਫੀ ਕੁਝ ਮਿਲਿਆ ਕਿ ਜਿਹੜੇ ਅਫਸਰ ਨੇ ਇਹ ਬਲੈਕ ਮਨੀ ਇਨਵੈਸਟ ਕਰਦੇ ਨੇ ਤੇ ਵਾਈਟ ਬਣਾਉਂਦੇ ਨੇ। ਇਹ ਗੱਲ ਵੈਸੇ ਮੈਨੂੰ ਪਹਿਲਾਂ ਵੀ ਪਤਾ ਸੀ, ਕਿਉਂਕਿ ਮੈਂ ਤੁਹਾਨੂੰ ਕਿਸੇ ਵੀਡੀਓ 'ਚ ਦੱਸ ਚੁੱਕਿਆ ਕਿ ਇੱਕ IAS ਅਫਸਰ ਮੈਂ ਜਿੱਥੋਂ ਪ੍ਰਾਪਰਟੀ ਲਈ ਕਿਸੇ ਪ੍ਰਾਪਰਟੀ ਡੀਲਰ ਤੋਂ, ਉਹਦੇ ਨਾਲ ਉਹ ਡੀਲ ਕਰਦਾ ਸੀ, ਪਲਾਟ ਜਿਹੜੇ ਹੈ ਬੇਨਾਮੇ ਪਲਾਟ ਜਾਂ ਡੀਲਰ ਦੇ ਨਾਂ ਤੇ ਜਾਂ ਕਿਸੇ ਹੋਰ ਤੇ ਉਹ ਲੈ ਕੇ ਵੇਚਦਾ ਵੂਚਦਾ ਸੀ ਤੇ ਪੈਸੇ ਕਮਾਉਂਦਾ ਸੀ।
ਇਹ ਗੱਲ ਮੈਨੂੰ ਕਾਫੀ ਸਾਲ, ਜਿਹੜੀ 10-15 ਸਾਲ ਪਹਿਲਾਂ ਪਤਾ ਸੀ। ਫਿਰ ਮੈਨੂੰ ਇੱਕ ਪਟਵਾਰੀ ਦਾ ਪਤਾ ਲੱਗਿਆ ਜਿਹੜੇ ਬੜਾ ਪੈਸਾ ਬਣਾਇਆ। ਪਟਵਾਰੀ ਨੇ ਵੀ ਇਸੇ ਤਰੀਕੇ ਨਾਲ ਪ੍ਰਾਪਰਟੀ 'ਚ ਵਾਈਟ ਕੀਤੇ ਸੀ ਪੈਸੇ। ਇਹ ਤਾਂ IAS ਨੇ, ਇਹ ਤਾਂ IPS ਨੇ, ਸਾਰੇ ਹੀ ਕਰ ਰਹੇ ਨੇ। ਜਾਣੀ ਸਾਡੀ ਬਿਊਰੋਕ੍ਰੇਸੀ ਸਾਰੀ ਇਸ ਤਰ੍ਹਾਂ ਦੀ ਹੈ। ਤੁਹਾਡੇ ਸਾਹਮਣੇ ਇੱਕ ਜਿਹੜਾ IPS ਫੜਿਆ ਸੀ, ਉਹਦੇ ਇੱਕ ਫਲੈਟ ਦੇ ਵਿੱਚ ਜਿਹੜਾ ਹੈ ਚੱਲ ਰਿਹਾ ਸੀ, ਸਵਿਮਿੰਗ ਪੂਲ ਬਣ ਰਹੇ ਨੇ, ਪਤਾ ਨਹੀਂ ਕੀ ਕੀ ਚੱਲ ਰਿਹਾ, ਪੈਸਾ ਆਉਂਦਾ ਕਿੱਥੋਂ ਹੈ। ਫਾਰਮ ਹਾਊਸਾਂ ਦੀ ਤਾਂ ਗੱਲ ਹੀ ਛੱਡੋ। ਇਹ ਗੱਲ ਸਮਝ ਪਹਿਲਾਂ ਵੀ ਆਈ ਹੋਈ ਸੀ, ਲੇਕਿਨ ਇਸ ਕੇਸ ਨੇ ਮੋਹਰ ਲਾ ਰਿਹਾ ਹੈ ਇਹ ਕੇਸ ਉਸ ਗੱਲ ਤੇ। ਤੇ ਉਹ ਕਹਿੰਦੇ ਜੀ ਜਿਹੜਾ ਪਟਿਆਲਾ ਦਾ ਪ੍ਰਾਪਰਟੀ ਡੀਲਰ ਭੁਪਿੰਦਰ ਸਿੰਘ, ਇਹ ਕਾਫੀ ਲੋਕਾਂ ਦੀ 10 IPS, ਜਿਨ੍ਹਾਂ ਚੋਂ 8 ਹਾਲੇ ਵੀ ਫੀਲਡ ਦੀ ਪੋਸਟ ਤੇ ਨੇ, ਦੋ ਹੀ ਖੁੱਡੇ ਲਾਈਨ ਲੱਗੇ ਹੋਏ ਨੇ, 4 IAS ਨੇ ਜਿਨ੍ਹਾਂ ਦਾ ਪੈਸਾ ਇਨਵੈਸਟ ਕਰਦਾ ਸੀ ਉਹ। ਹੁਣ ਉਹਨਾਂ ਦਾ ਕੀ ਬਣੂ? ਉਹਨਾਂ ਨੂੰ ਵੀ ਬੁਲਾਇਆ ਜਾਊਗਾ ਜਾਂ ਬੁਲਾਉਣਾ ਚਾਹੀਦਾ, ਜਾਂ ਇਹ ਗੱਲ ਕਾਫੀ ਹੱਦ ਤੱਕ ਹੋ ਚੁੱਕੀ ਹੈ ਕਿ ਉਹਨਾਂ ਨੂੰ ਨੋਟਿਸ ਕਰਕੇ ਬੁਲਾਇਆ ਜਾਊਗਾ। ਤੇ ਵੈਸੇ ਪ੍ਰਾਪਰਟੀ ਡੀਲਰ ਦੇ ਕੋਲ ਦੋਨਾਂ ਤੋਂ, ਲੁਧਿਆਣੇ ਜਿਹੜਾ ਪੱਖੋਵਾਲ ਰੋਡ ਤੇ ਸਰਗੋਧਾ ਕਲੋਨੀ ਵਾਲਾ ਤੇ ਪ੍ਰਾਪਰਟੀ ਡੀਲਰ BH Bhupinder Singh ਪਟਿਆਲੇ ਵਾਲਾ, ਇਹਨਾਂ ਤੋਂ ਵੀ ਕਾਫੀ ਕੁਛ ਮਿਲਿਆ, ਲੈਪਟਾਪ, ਮੋਬਾਈਲ ਤੇ ਹੋਰ ਬੜਾ ਕੁਛ, ਡਾਕੂਮੈਂਟਸ ਪ੍ਰਾਪਰਟੀ ਦੇ, 20 ਲੱਖ ਕੈਸ਼, ਇਹ ਸਾਰਾ ਕੁਛ ਮਿਲਿਆ। ਹੁਣ ਇਹ ਸਾਰਾ ਕੁਛ ਮਿਲਣ ਤੋਂ ਬਾਅਦ ਜਿਹੜਾ ਨਵਾਂ ਰਿਮਾਂਡ ਜਿਹੜਾ ਅੱਜ ਮਿਲਿਆ, ਜਿਹੜੀ ਅੱਜ ਦੀ ਅਪਡੇਟ ਹੈ, ਇਹ ਇਹੀ ਹੈ। ਵੈਸੇ ਤਾਂ ਕੁਲਦੀਪ ਸਿੰਘ ਇੱਕ DSP ਨੂੰ ਪਹਿਲਾਂ ਉਹਦੀ ਪੁੱਛਗਿੱਛ ਹੋ ਚੁੱਕੀ ਹੈ। ਹੁਣ ਕੇਸ ਵੱਡਾ ਹੋ ਰਿਹਾ ਹੈ, ਖਿਲਾਰਾ ਵੱਡਾ ਪੈ ਗਿਆ ਔਰ ਹੁਣ ਇਹ ਖਿਲਾਰੇ ਦਾ ਜਿਹੜੀ ਰੋਕ ਹੈ ਉਹ ਲੱਗਣੀ ਵੀ ਨਹੀਂ ਚਾਹੀਦੀ। ਹੁਣ ਕਾਫੀ ਕੁਝ ਬਾਹਰ ਆਉਣਾ ਚਾਹੀਦਾ। ਮੈਂ ਤਾਂ ਸਮਝਦਾ ਕਿ ਜਿਹੜੇ ਸਿਆਸੀ ਬੰਦਿਆਂ ਤੱਕ ਗੱਲ ਜਾਂਦੀ ਹੈ, ਉਹ ਵੀ ਬਾਹਰ ਆਉਣੀ ਚਾਹੀਦੀ ਹੈ। ਇਹ ਜਿਹੜੇ ਵਿਜੀਲੈਂਸ ਰਿਮਾਂਡ ਲੈ ਕੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਲੋਕਾਂ ਦਾ ਇਹ ਖਿਆਲ ਹੈ ਕਿ ਵਿਜੀਲੈਂਸ ਜਿਹੜੇ ਹੈ ਕੇਸ ਨੂੰ ਕਮਜ਼ੋਰ ਕਰਨ ਦੇ ਚੱਕਰ 'ਚ ਇਹ ਸਾਰਾ ਕੁਝ ਕਰ ਰਹੀ ਹੈ। ਨਹੀਂ ਤਾਂ ਇਹ ਹੈ ਕਿ ਵਿਜੀਲੈਂਸ ਦੀ ਅੱਖ ਦੇ ਥੱਲੇ ਸਭ ਕੁਝ ਹੋ ਰਿਹਾ ਸੀ, ਕਿਉਂ ਨਹੀਂ ਕੁਝ ਕੀਤਾ ਗਿਆ ਹੁਣ ਤੱਕ, ਕਿਉਂ ਨਹੀਂ ਫੜਿਆ ਗਿਆ? ਸਵਾਲ ਤਾਂ ਇਹ ਵੀ ਹੈ। ਸਿਆਸੀ ਬੰਦੇ ਜਿਹੜੇ ਇਹਨਾਂ ਨੂੰ ਕੀ ਪੋਸਟਾਂ ਦਿੰਦੇ ਸੀ, ਉਹ ਕਿਵੇਂ ਜਿਹੜਾ ਹੈ, ਜਿਹੜੀ ਕੱਲ੍ਹ ਦੀ ਪਿਛਲੀ ਵੀਡੀਓ ਦੇ ਵਿੱਚ ਮੈਂ, ਮਾਫ ਕਰਨਾ, ਨਾਮ ਜਿਹੜਾ ਹੈ ਉਸ ਦਾ ਗਲਤ ਬੋਲ ਗਿਆ ਸੀ, ਰਿਸ਼ੀਕਾਂਤ ਸ਼ੁਕਲਾ ਜਿਹੜਾ DSP ਹੈ, ਜਿਹੜਾ 300 ਕਰੋੜ, ਜਿਹੜਾ 100 ਕਰੋੜ ਤਾਂ ਸਾਹਮਣੇ ਆ ਹੀ ਗਿਆ, 10 ਸਾਲ ਤੋਂ ਜਿਹੜੀ ਪੋਸਟਿੰਗ ਤੇ ਸੀ, ਉਹ ਪੋਸਟਿੰਗ ਕਿਵੇਂ ਹੁੰਦੀ ਹੈ? ਇਹ ਵੀ ਜਿਹੜਾ ਜਿਹੜਾ ਇੰਨੇ ਜ਼ਿਲ੍ਹਿਆਂ ਦਾ SSP ਰਿਹਾ ਤੇ ਜਿਹੜਾ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਕੋਈ IPS ਵੀ ਨਹੀਂ, ਲੇਕਿਨ ਇਹਨੂੰ ਕੀ ਪੋਸਟ ਕਿਵੇਂ ਮਿਲਦੀਆਂ ਰਹੀਆਂ, ਇਹ ਬਹੁਤ ਕੁਝ ਖੰਗਾਲਣ ਵਾਲਾ ਪਿਆ ਹੈ। ਜੇ CBI ਨੇ ਚਾਹਿਆ ਤਾਂ ਇਹਦੀਆਂ ਤਾਰਾਂ ਬਹੁਤ ਦੂਰ ਤੱਕ ਚੱਲਣਗੀਆਂ। ਤੇ ਹੁਣ ਕਿਉਂਕਿ ਕੇਸ CBI ਕੋਲ ਹੈ, ਕੇਸ ਅਮਿਤ ਸ਼ਾਹ ਕੋਲ ਹੈ, ਤੇ ਉਹ ਕਿੱਥੇ ਤੱਕ ਲੈ ਕੇ ਜਾਂਦਾ ਤਾਂ ਬਾਅਦ ਦੀ ਗੱਲ ਹੈ। ਲੇਕਿਨ ਅੱਜ ਦੀ ਜਿਹੜੀ ਬਹਿਸ ਹੈ ਵਕੀਲਾਂ ਦੀ, ਉਹ ਤੋਂ ਇਹ ਸਿੱਧ ਹੋ ਰਿਹਾ ਹੈ ਕਿ ਭੁੱਲਰ ਦੇ ਵਕੀਲ ਕੋਲ ਸਿਰਫ ਇੱਕੋ ਹੀ ਹੈ ਗੱਲ, ਦਲੀਲ, ਕਿ ਇਸ ਦਲੀਲ ਦੇ ਆਧਾਰ ਤੇ ਇਹ ਇਲੀਗਲ ਕਰਾਰ ਦਿੱਤੀ ਜਾਵੇ ਗ੍ਰਿਫਤਾਰੀ। ਪਰ ਜਿਹੜੇ 7 ਕਰੋੜ 36 ਲੱਖ 90 ਹਜ਼ਾਰ ਕੈਸ਼ ਮਿਲਿਆ ਹੈ, ਜਾਂ 2.5 ਕਿਲੋ ਸੋਨਾ ਮਿਲਿਆ ਹੈ, ਜਾਂ ਵੱਡੇ ਵੱਡੇ ਫਾਰਮ ਮਿਲੇ ਨੇ, ਉਹਨਾਂ ਦਾ ਕੀ ਬਣੂਗਾ? ਇਹ ਵੀ ਤਾਂ ਸਵਾਲ ਖੜਾ ਹੈ। ਜੇ ਮੰਨ ਲਓ ਕਿ HS Dhanoa ਸਾਹਿਬ ਦੀ ਗੱਲ ਜਿਹੜੀ ਮੰਨੀ ਜਾਵੇ, ਬਹੁਤ ਕੁਝ ਹੋਣ ਵਾਲਾ ਹੈ। ਜਦੋਂ ਵੀ ਕੁਝ ਨਵਾਂ ਆਇਆ ਤੁਹਾਡੇ ਨਾਲ ਫੇਰ ਗੱਲ ਕਰਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।